ਸਤਿ ਸ਼੍ਰੀ ਅਕਾਲ ਜੀ। ਆਪਾਂ ਗਏ ਸੀ ਛੱਤ ਤੇ, ਤੇ ਛੱਤ ਤੇ ਜਾ ਕੇ ਆਪਾਂ ਉੱਥੋਂ ਲੈ ਕੇ ਆਏ ਆ ਮੇਥੀ, ਹੈ ਨਾ? ਮੇਥੀ ਤੇ ਥੋੜ੍ਹੀ ਜਿਹੀ ਪਾਲਕ ਲੈ ਕੇ ਆਏ ਆਂਗੇ ਤੇ ਇਹਦੀ ਬਣਾਵਾਂਗੇ ਆਪਾਂ ਸਬਜ਼ੀ, ਕਿਉਂਕਿ ਤੁਸੀਂ ਦੇਖੋ ਘਰ ਦੀ ਚੀਜ਼ ਆ, ਚਾਹੇ ਥੋੜ੍ਹੀ ਹੋਵੇ ਪਰ ਹੁੰਦੀ ਬਹੁਤ ਵਧੀਆ ਕੁਆਲਿਟੀ ਵਾਲੀ ਚੀਜ਼ ਹੁੰਦੀ ਹੈਗੀ। ਕੁਆਲਿਟੀ ਦਾ ਮਤਲਬ ਕਿ ਆਪਾਂ ਨੂੰ ਪਤਾ ਨਾ ਇਹ 'ਚ ਰੇਹ ਆ, ਨਾ ਸਪਰੇਅ ਆ, ਨਾ ਕੋਈ ਹੋਰ ਚੀਜ਼ ਪਾਈ ਆਪਾਂ ਇਹਦੇ ਵਿੱਚ, ਇਸ ਲਈ ਇਹ ਕੁਆਲਿਟੀ ਵਾਲੀ ਹੋ ਜਾਂਦੀ ਹੈ ਚੀਜ਼। ਕਹਿੰਦੇ ਨੇ ਹੁੰਦੇ ਥੋੜ੍ਹਾ ਖਾ ਲਓ, ਵਧੀਆ ਖਾ ਲਓ। ਆਹ ਦੇਖੋ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਚਲਾਈ ਵੀ ਆ ਤੇ ਕੱਚੀ ਚਲਾਈ ਆ। ਮੈਂ ਸੋਚਿਆ ਚਲੋ ਕੱਚੀ ਚਲਾਈ ਵੀ ਨਾਲ ਹੀ ਲੈ ਲੈਂਦੇ ਆ ਤੇ ਸਾਗ 'ਚ ਵੀ ਆਪਾਂ ਚਲਾਈ ਪਾਉਂਦੇ ਹਾਂ, ਤੇ ਕਿਉਂ ਨਾ ਆਪਾਂ ਇਹਨੂੰ ਉਹ ਕਰੀਏ, ਇਹਦੇ ਵਿੱਚ ਹੀ ਪਾ ਲਈਏ ਮੇਥਿਆਂ ਦੇ, ਮੇਥੀ ਦੇ ਵਿੱਚ, ਮੇਥੀ ਦੇ ਵਿੱਚ ਪਾ ਲਈਏ। ਤੇ ਆਪਾਂ ਇਹਨੂੰ ਧੋ ਕੇ ਧਰ ਦਿੰਨੇ ਆ। ਫਿਰ ਉਸ ਤੋਂ ਬਾਅਦ ਜਦੋਂ ਸੁੱਕ ਜਾਏਗੀ, ਫਿਰ ਆਪਾਂ ਇਹਨੂੰ ਇਹ ਕੱਟ ਲਾਂਗੇ, ਹਨਾ। ਦੇਖੋ ਚਲਾਈ, ਕੱਚੀ ਕੱਚੀ ਚਲਾਈ ਸੀਗੀ, ਤਾਂ ਹੀ ਮੇਰਾ ਦਿਲ ਨਹੀਂ ਕੀਤਾ ਕਿ ਮੈਂ ਇਹਦੇ ਚੋਂ ਕੱਢਾਂ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਉੱਤੋਂ ਸਾਫ਼ ਹੀ ਤੋੜ ਕੇ ਲੈ ਕੇ ਆਈ ਹਾਂ। ਇਹਦੇ ਵਿੱਚ ਕੁਛ ਨਹੀਂ ਸੀਗਾ, ਇੱਟ ਸੱਟ ਜੀ ਵਗੈਰਾ ਕੁਛ ਨਹੀਂ ਸੀਗਾ, ਤੇ ਇਸ ਲਈ ਮੈਂ ਫਿਰ ਇਹਨੂੰ ਲੈ ਆਈ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਤਿਆਰੀ ਸਬਜ਼ੀ ਬਣਾਉਣ ਦੀ, ਗਰਕੀ। ਆਪਾਂ ਮੇਥੀ ਧਰ ਦਿੱਤੀ ਹੈ ਰਿੱਝਣੀ ਇਕੱਲੀ, ਹਨਾ। ਓਨਾ ਚਿਰ ਆਪਾਂ ਮਸਾਲਾ ਪੀਸ ਲਾਂਗੇ, ਜਦ ਤੱਕ ਆਪਣੀ ਮੇਥੀ ਬਣਦੀ ਹੈ। ਮੇਥੀ ਦੇ ਰਿੰਨਣ ਲਈ ਆਪਾਂ ਪਾਣੀ ਥੋੜ੍ਹਾ ਜਿਹਾ ਪਾਵਾਂਗੇ, ਬਾਕੀ ਇਹਦੇ ਵਿੱਚੋਂ ਨਿਕਲਿਆ ਹੋਣਾ ਪਾਣੀ ਬਹੁਤ ਜ਼ਿਆਦਾ। ਵਿੱਚੇ ਪਾਵਾਂਗੇ ਆਪਾਂ ਆਲੂ ਇਹਦੇ। ਇਹ ਆਪਾਂ ਪਾ ਦਿੱਤੇ ਵਿੱਚ ਆਲੂ। ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਨਮਕ, ਕਿਉਂਕਿ ਨਮਕ ਨਾਲ ਪਾਣੀ ਨਿਕਲ ਆਏਗਾ। ਜਦੋਂ ਤੱਕ ਆਪਣੇ ਇਹ ਭਿੱਜਣਗੇ, ਉਦੋਂ ਤੱਕ ਆਪਾਂ ਮਸਾਲਾ ਪੀਸ ਕੇ ਤੇ ਉਹ ਦੂਸਰੀ ਕੜਾਹੀ ਤੇ ਮਸਾਲਾ ਕਰ ਲਾਂਗੇ। ਹਰੇਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹਨਾ ਸਬਜ਼ੀ ਬਣਾਉਣ ਦਾ। ਤੇ ਇਹ ਆਪਾਂ ਮੇਥੀ ਦੇ ਵਿੱਚ ਨਮਕ ਪਾ ਦਿੱਤਾ। ਤੁਸੀਂ ਦੇਖਿਓ, ਮੇਥੀ ਨਮਕ ਨਾਲ ਇੱਕਦਮ ਬੈਠ ਜਾਂਦੀ ਹੈ ਤੇ ਇਹਦੇ ਨਾਲ ਹੀ ਆਪਣੀ ਸਬਜ਼ੀ ਤਿਆਰ ਹੋਣੀ ਹੈ। ਵਿੱਚ ਪਾਵਾਂਗੇ ਥੋੜ੍ਹੀ ਜਿਹੀ ਹਲਦੀ, ਤੇ ਹਲਦੀ ਕੁਛ ਆਪਾਂ ਮਸਾਲੇ 'ਚ ਵੀ ਪਾਵਾਂਗੇ, ਉਨੀ ਕੁ ਪਾਉਣੀ ਹੈ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਵਾ। ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਤੇ ਬਾਕੀ ਆਪਾਂ ਮਸਾਲੇ ਉਹਦੇ 'ਚ ਪਾਵਾਂਗੇ ਜਦੋਂ ਆਪਾਂ ਤੜਕਾ ਲਾਇਆ। ਹੁਣ ਆਪਾਂ ਮਸਾਲੇ ਲੈਂਦੇ ਆ ਪੀਸ, ਲਸਣ, ਅਦਰਕ, ਪਿਆਜ਼, ਇਹ ਤਿੰਨੇ ਚੀਜ਼ਾਂ ਆਪਾਂ ਪੀਸ ਲੈਂਦੇ ਆ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਸਬਜ਼ੀ ਬਹੁਤ ਹੀ ਘੈਂਟ ਬਣਦੀ ਆ, ਕਿਉਂਕਿ ਮਸਾਲਾ ਨਮਕ ਆਪਾਂ ਇਹਦੇ ਵਿੱਚ ਪਹਿਲਾਂ, ਦੇਖੋ ਨਾਲ ਦੀ ਨਾਲ ਹੀ ਬੈਠਣੀ ਸ਼ੁਰੂ ਹੋ ਗਈ ਆ। ਇਸ ਤਰ੍ਹਾਂ ਆਪਾਂ ਹਿਲਾ ਲਿਆ, ਇਹਨੂੰ ਰੱਖਦੇ ਆ ਤੇ ਉਧਰ ਆਪਾਂ ਮਸਾਲਾ ਪੀਸ ਕੇ ਫਿਰ ਦੂਸਰੀ ਕੜਾਹੀ 'ਚ ਆਪਾਂ ਮਸਾਲਾ ਭੁੰਨ ਲਾਂਗੇ। ਫਿਰ ਆਪਾਂ ਇਹ 'ਚ ਮਸਾਲਾ ਮਿਕਸ ਕਰ ਦਿਆਂਗੇ। ਚਲੋ ਜੀ, ਆਪਾਂ ਇਹਨੂੰ ਧਰ ਦਿੱਤਾ। ਪਾਣੀ ਇਹਦੇ 'ਚ ਆਪਣੇ ਆਪ ਹੁਣ ਨਿਕਲ ਜਾਣਾ ਵਾ। ਥੋੜ੍ਹਾ ਜਿਹਾ ਪਾਣੀ ਪਾਇਆ ਸੀ, ਪਾਣੀ ਜ਼ਿਆਦਾ ਨਹੀਂ ਪਾਉਣਾ ਵਾ। ਨਮਕ ਪਾਉਂਦੇ ਤਾਂ ਮੇਥੀ 'ਚੋਂ ਪਾਣੀ ਆਪਣੇ ਆਪ ਆ ਜਾਂਦਾ ਵਾ ਬਾਹਰ। ਲਓ ਜੀ, ਬੈਠ ਗਈ ਨਾ ਤੁਹਾਡੇ ਸਾਹਮਣੇ ਹੁਣ, ਹਨਾ। ਮਿਕਸ ਇਸ ਲਈ ਕਰਦੇ ਆ ਕਿ ਨਮਕ ਵਗੈਰਾ ਨਾ ਮਿਕਸ ਹੋ ਜਾਏਗਾ, ਨਹੀਂ ਤਾਂ ਫਿਰ ਇੱਕ ਥਾਂ ਤੇ ਲੱਗਿਆ ਰਹੇਗਾ। ਹਲਦੀ, ਮਿਰਚ, ਨਮਕ ਜੋ ਆਪਾਂ ਪਾਇਆ ਇਹਦੇ ਵਿੱਚ। ਚਲੋ, ਇਹ ਆਪਣਾ ਇੱਧਰ ਹੋ ਜਾਏਗਾ।
ਇਹਨੂੰ ਧਰਤਾ ਉਹ ਤੇ ਉਧਰ ਆਪਾਂ ਹੁਣ ਪੀਸ ਲੈਂਦੇ ਆ ਅਦਰਕ, ਲਸਣ, ਮਿਰਚ ਜੋ ਵੀ ਪਾਇਆ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਰਾਈ। ਵਿੱਚ ਪਾਵਾਂਗੇ ਆਪਾਂ ਇਹਦੇ ਸਾਰੇ ਹੁਣ ਮਸਾਲਾ ਜਿਹੜਾ ਪੀਸਿਆ, ਹਰੀ ਮਿਰਚ ਪਾਈ ਸੀ ਆਪਾਂ ਇਹਦੇ ਵਿੱਚ, ਉਹ ਸਾਰਾ ਕੁਛ ਹੁਣ ਇਹਦੇ ਵਿੱਚ ਪਾਵਾਂਗੇ। ਜ਼ਿਆਦਾ ਪੇਸਟ ਨਹੀਂ ਬਣਾਇਆ ਕਿ ਆਪਾਂ ਤਰੀ ਵਾਲੀ ਸਬਜ਼ੀ ਨਹੀਂ ਨਾ ਬਣਾਉਣੀ ਸੀਗੀ, ਸੁੱਕੀ ਬਣਨੀ ਆਪਣੀ ਆਲੂ ਮੇਥੀ ਦੀ ਸਬਜ਼ੀ। ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਉਧਰ ਆਪਣੀ ਬਣ ਰਹੀ ਆ, ਤਿਆਰ ਹੋ ਰਹੀ ਹੈ ਸਬਜ਼ੀ। ਮਸਾਲਾ ਛੇਤੀ ਭੁੰਨ ਲਾਂਗੇ। ਤੁਸੀਂ ਟਮਾਟਰ ਪਾਉਣਾ ਚਾਹੁੰਦੇ ਹੋ ਪਾ ਲਵੋ, ਨਹੀਂ ਪਾਉਣਾ ਚਾਹੁੰਦੇ ਤੁਹਾਡੀ ਇੱਛਾ। ਮੈਂ ਟਮਾਟਰ ਪਾਵਾਂਗੀ। ਤੁਸੀਂ ਟਮਾਟਰ ਨਹੀਂ ਪਾਉਣਾ, ਤੁਹਾਡੀ ਆਪਣੀ ਇੱਛਾ। ਮੈਂ ਇਹ 'ਚ ਟਮਾਟਰ ਪਾਵਾਂਗੀ। ਅੱਜ ਮੈਂ ਨਵੀਂ ਕੜਾਹੀ 'ਚ ਸਾਰਾ ਕੁਛ ਨਾ ਪਾਈ ਜਾਂਦੀ ਹਾਂ ਨਮਕੀਨ ਨਮਕੀਨ, ਹੈ ਨਾ। ਲੋਕ ਕਹਿੰਦੇ ਨਵਾਂ ਭਾਂਡਾ ਲਿਆਂਦਾ ਜੀ, ਇਹ 'ਚ ਪ੍ਰਸ਼ਾਦ ਬਣਾਓ। ਕਿੱਡੇ ਵਹਿਮਾਂ 'ਚ ਅਸੀਂ ਪਲੇ ਹੋਏ ਹਾਂ, ਪਰ ਇਹ ਵੀ ਪ੍ਰਸ਼ਾਦ ਜਿਹੜਾ ਆਪਾਂ ਢਿੱਡ 'ਚ ਪੈਣੀਆਂ ਨੇ। ਇਹ ਨਮਕੀਨ ਪ੍ਰਸ਼ਾਦ ਬਣਨਾ, ਹੈ ਨਾ। ਮਸਾਲਾ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਕੱਚਾ ਨਹੀਂ ਰਹਿਣਾ ਚਾਹੀਦਾ। ਜਦੋਂ ਬਰਾਊਨ ਹੋ ਜਾਏਗਾ ਨਾ, ਉਦੋਂ ਇਹਦੇ ਵਿੱਚ ਆਪਾਂ ਟਮਾਟਰ ਪਾ ਲਾਂਗੇ। ਹੁਣ ਆਪਾਂ ਇਹ 'ਚ ਪਾ ਲਾਂਗੇ ਟਮਾਟਰ ਦਾ ਪੇਸਟ, ਹੈ ਨਾ। ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ। ਜਿੰਨਾ ਮਸਾਲਾ ਭੁੰਨਾਂਗੇ ਆਪਾਂ, ਉਨਾ ਹੀ ਜ਼ਿਆਦਾ ਇਹ ਟੇਸਟ ਬਣਦੀ ਆ ਦਾਲ 'ਚ, ਤੜਕਾ ਚਾਹੇ ਸਬਜ਼ੀ 'ਚ। ਕਈ ਵਾਰ ਚਿੱਟੇ ਚਿੱਟੇ ਜਿਹੇ ਪਿਆਜ਼ ਰਹਿ ਜਾਂਦੇ ਆ ਨਾ, ਤੇ ਜਦੋਂ ਆਪਾਂ ਮਸਾਲਾ ਪਾ ਕੇ ਭੁੰਨਦੇ ਆ, ਉਹ ਹੋਰ ਚਿੱਟਾਪਣ ਜਿਹਾ ਹੋ ਜਾਂਦਾ ਵਾ। ਇਸ ਲਈ ਫਿਰ ਉਹ ਦੇਖਣੇ ਵੀ ਭੈੜੇ ਜਿਹੇ ਲੱਗਦੇ ਆ। ਤਾਂ ਵੀ ਤਾਂ ਮੈਂ ਜ਼ਿਆਦਾਤਰ ਮਸਾਲਾ ਬਣਾ ਕੇ ਹੀ ਦਾਲ ਸਬਜ਼ੀ 'ਚ ਪਾਉਂਦੀ ਹਾਂ। ਹੁਣ ਇਹ 'ਚ ਮੈਂ ਪਾਵਾਂਗੀ ਥੋੜ੍ਹਾ ਜਿਹਾ ਨਮਕ। ਪਹਿਲਾਂ ਵੀ ਆਪਾਂ ਨਮਕ ਪਾ ਚੁੱਕੇ ਹਾਂ, ਜ਼ਿਆਦਾ ਨਹੀਂ, ਮਸਾਲੇ ਦੇ ਹਿਸਾਬ ਨਾਲ ਪਾ ਰਹੀ ਹਾਂ ਮੈਂ। ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਜ਼ਿਆਦਾ ਨਹੀਂ, ਬਿਲਕੁਲ ਥੋੜ੍ਹੀ, ਪਹਿਲਾਂ ਵੀ ਪਾ ਚੁੱਕੇ ਹਾਂ। ਆਪਦੇ ਹਿਸਾਬ ਨਾਲ ਮਸਾਲੇ ਤੁਸੀਂ ਪਾਉਣੇ, ਜਿਸ ਤਰ੍ਹਾਂ ਦਾ ਤੁਸੀਂ ਖਾਂਦੇ ਹੋ। ਕੋਈ ਮਸਾਲੇ ਕਰੜੇ ਖਾਂਦਾ, ਕਰੜੇ ਦਾ ਮਤਲਬ ਕਿ ਕਰਾਰਾ ਖਾਂਦਾ ਜ਼ਿਆਦਾ, ਹੈ ਨਾ, ਕੋਈ ਘੱਟ ਖਾਂਦਾ ਵਾ, ਤਾਂ ਇਸ ਲਈ ਕਹਿੰਦੀ ਹਾਂ।
ਚੰਗੀ ਤਰ੍ਹਾਂ ਆਪਾਂ ਮਸਾਲਾ ਭੁੰਨਦੇ ਹਾਂ। ਥੋੜ੍ਹਾ ਜਿਹਾ ਪਾ ਲਿਆ ਪਾਣੀ। ਮਸਾਲੇ ਆਪਣੇ ਬਸ 2 ਕੁ ਮਿੰਟ ਹੀ ਭੁੱਜਣੇ ਹੈਗੇ, ਕਿਉਂਕਿ ਸਾਰਾ ਕੁਛ ਤਾਂ ਭੁੱਜ ਜਾਂਦਾ ਆਪਣਾ, ਪਿਆਜ਼, ਲਸਣ, ਅਦਰਕ ਨੂੰ ਟਾਈਮ ਲੱਗਦਾ। ਇਹੀ ਮਸਾਲੇ ਆਪਾਂ ਚੱਕ ਕੇ ਜਾਂ ਇਹਦੇ 'ਚ ਮੇਥੀ ਵਗੈਰਾ ਇਹਦੇ 'ਚ ਪਾ ਦਿਆਂਗੇ ਤੇ ਜਾਂ ਮੇਥੀ ਵਾਲੇ 'ਚ ਇਹ ਪਾ ਦਿਆਂਗੇ। ਲਓ ਜੀ, ਫਿਰ ਆਪਣੀ ਸਬਜ਼ੀ ਹੋ ਜਾਏਗੀ ਰੈਡੀ। ਤੇ ਤੁਸੀਂ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੁੰਦੀ ਹੈ। ਪਲੀਜ਼ ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਹਰ ਇੱਕ ਦੀ, ਮੇਰੀ ਇਕੱਲੀ ਦੀ ਨਹੀਂ, ਸਾਰੇ ਭੈਣ ਭਰਾਵਾਂ ਦੀ। ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਧੰਨਵਾਦ, ਮਿਹਰਬਾਨੀ। ਜਦੋਂ ਤੁਸੀਂ ਦੇਖੋ ਵੀ ਮਸਾਲਾ ਵਧੀਆ ਬਣੇ ਤਾਂ ਸਬਜ਼ੀ ਆਟੋਮੈਟਿਕ ਵਧੀਆ ਬਣਦੀ ਹੈ, ਹਨਾ। ਕਹਿੰਦੇ ਹੁੰਦੇ ਸਬਜ਼ੀ ਤਾਂ ਚਾਹੇ ਘਾਹ ਦੇ ਪੱਤੇ ਤੋੜ ਕੇ ਵੀ ਬਣਾ ਲਓ, ਅਗਰ ਮਸਾਲਾ ਵਧੀਆ ਤਾਂ। ਕਹਾਵਤ ਆ ਇੱਕ, ਬਣਾਉਣਾ ਤਾਂ ਘਾਹ ਕਿਹਨੇ ਆ। ਚਲੋ ਜੀ, ਇਹ ਹੋ ਗਈ ਆਪਣੇ ਮਸਾਲਾ ਤਿਆਰ। ਉਧਰ ਰੱਖੇ ਹੋਏ ਮੇਥੇ, ਮੇਥੇ ਤੁਹਾਨੂੰ ਮੈਂ ਦਿਖਾਵਾਂ, ਮੈਂ ਇੰਡਕਸ਼ਨ ਤੇ ਧਰੇ ਸੀ। ਉਧਰ ਦੇਖੋ, ਇਹ ਪਾਣੀ ਪਾ ਆਪਣਾ ਨਮਕ ਪਾਇਆ ਸੀ ਨਾ ਆਪਾਂ, ਨਮਕ ਪਾਉਣਾ ਕਰਕੇ ਤੇ ਪਾਣੀ ਦੇਖ ਲਓ ਕਿੰਨਾ ਨਿਕਲਿਆ ਆਇਆ, ਹਨਾ। ਚਲੋ ਆਲੂ ਜੇ ਰਿੱਝ ਜਾਣਗੇ, ਦੇਖੋ ਪਾਣੀ ਕਿੰਨਾ ਨਿਕਲਿਆ। ਇਸ ਲਈ ਕਹਿੰਦੇ ਹੁੰਦੇ ਆ ਪਾਣੀ ਮੇਥੀ 'ਚ ਨਾ ਪਾਓ, ਮੇਥਿਆਂ 'ਚ ਨਾ ਪਾਓ, ਪਾਲਕ 'ਚ ਨਾ ਪਾਓ ਪਾਣੀ, ਹਨਾ। ਤੇ ਆਪਾਂ ਹੁਣ ਇਹਦੇ ਵਿੱਚ ਹੀ ਧਰ ਦਿੰਨੇ ਆ ਮਸਾਲਾ, ਇਹ 'ਚ ਪਾ ਕੇ ਮਿਕਸ ਕਰ ਦਿੰਨੇ ਆ। ਬੱਲੇ ਬੱਲੇ। ਲਓ ਜੀ, ਹੁਣ ਇਹ ਸਾਰਾ ਆਪਣੇ ਵਿੱਚ ਹੀ ਮਿਕਸ ਹੋ ਕੇ ਰਿੱਝ ਜਾਣਾ। ਦੇਖਿਓ ਪਾਣੀ ਕਿੰਨਾ ਹੋ ਗਿਆ ਉਹਦੇ ਵਿੱਚ ਨਮਕ ਪਾਏ ਨਾਲ। ਹੁਣ ਇਹ ਆਲੂ ਵੀ ਦੇਖੋ ਲਾਲ ਲਾਲ ਹੋ ਜਾਣਗੇ, ਕਿਉਂਕਿ ਇਹਨਾਂ ਨੂੰ ਰੰਗ ਚੜ੍ਹ ਜਾਏਗਾ ਨਾ ਮਸਾਲੇ ਦਾ। ਜਲਦੀ ਬਣਾਉਣ ਦਾ ਸੌਖਾ ਜਿਹਾ ਤਰੀਕਾ ਇਹ ਮੇਰੇ ਕੋਲੇ। ਜੀ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ, ਆਲੂ ਮੇਥੀ ਬਹੁਤ ਹੀ ਟੇਸਟੀ ਬਣੇਗੀ। ਤੁਸੀਂ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਫਿਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ। ਪਾਣੀ ਜਿਹੜਾ ਥੋੜ੍ਹਾ ਜਿਹਾ ਉਦੋਂ ਸੁਕਾਵਾਂਗੇ ਆਪਾਂ ਜਦੋਂ ਦੁਬਾਰਾ ਗਰਮ ਕੀਤੀ। ਆਪਣੀ ਆਲੂ ਮੇਥੀ ਦੀ ਸਬਜ਼ੀ ਬਣ ਕੇ ਤਿਆਰ ਆ। ਤੇ ਫਿਰ ਤੁਸੀਂ ਦੱਸਿਓ ਕਿ ਕਿਸ ਤਰੀਕੇ ਦੀ ਲੱਗੀ ਤੁਹਾਨੂੰ। ਮੂਹਰੇ ਧੂੰਆਂ ਜਿਹਾ ਆ ਗਿਆ ਨਾ। ਆਪਣੀ ਆਲੂ ਮੇਥੀ ਦੀ ਸਬਜ਼ੀ ਬਣ ਕੇ ਤਿਆਰ ਆ, ਆਲੂ ਮੇਥੀ ਨਾ ਮੂਹਰੇ ਤਾਂ ਆ ਜਾਂਦੀ ਹੈ ਤਾਂ। ਜੀ ਆਲੂ ਮੇਥੀ ਬਣ ਕੇ ਆਪਣੀ ਤਿਆਰ ਹੋ ਗਈ ਹੈਗੀ। ਦੇਖੋ ਕਿੰਨਾ ਸੋਹਣਾ ਕਲਰ ਆਇਆ ਹਨਾ। ਨਾਲੇ ਆਪਾਂ ਪਹਿਲਾਂ ਆਲੂ ਤੇ ਮੇਥੀ ਅਲੱਗ ਧਰੇ ਸੀ ਉਬਲਣੇ ਤੇ ਮਸਾਲਾ ਪਾਇਆ ਸੀ ਬਾਅਦ 'ਚ। ਫਿਰ ਤੁਸੀਂ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਵੀਡੀਓ ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।